ਮੰਮੀ!
ਹਾਏ ਹਾਏ ਨੀ।
ਨੀ ਮਰ ਜਾਏ ਤੂੰ ਕਿਤੇ, ਉਦਾਂ ਹੀ ਮੈਨੂੰ ਮਾਰ ਦੇ ਹਾਰਟ ਅਟੈਕ, ਏਦਾਂ ਕਰਨਾ। ਤੇਰਾ ਬੇੜਾ ਤਰਜੇ ਤੇਰਾ।
ਉਹ ਮੰਮੀ, ਗੱਲ ਤਾਂ ਸੁਣ ਲੈ ਮੇਰੀ।
ਤੇਰੀ ਸੁਣੀ ਆ ਮੈਂ ਗੱਲ, ਤੈਨੂੰ ਆਫਤ ਹੀ ਆਈ ਰਹਿੰਦੀ ਜਦੋਂ ਵੇਖੋ। ਕੀ ਆ?
ਉਹ ਤੁਹਾਨੂੰ ਪਤਾ ਨਾ ਮੰਮੀ, ਉਹ ਕੱਲ ਮੈਂ YouTube ਤੇ ਚੈਨਲ ਬਣਾਇਆ ਸੀ ਨਵਾਂ।
ਹਾਂ।
ਤੇ ਉਹ ਉੱਤੇ ਨਾ ਲੱਖਾਂ ਦੇ ਹਿਸਾਬ ਨਾਲ ਵਿਊਜ਼ ਆਏ ਨੇ, ਲੱਖਾਂ ਦੇ ਹਿਸਾਬ ਨਾਲ।
ਵਿਊਜ਼ ਉਹ ਕੀ ਹੁੰਦਾ?
ਵਿਊਜ਼ ਮਤਲਬ, ਪਹਿਲੀ ਗੱਲ ਤਾਂ ਵਿਊਜ਼ ਨਹੀਂ, ਵਿਊਜ਼ ਹੁੰਦਾ ਮੰਮੀ।
ਆਹੋ, ਵਿਊਜ਼।
ਵਿਊਜ਼ ਮਤਲਬ ਕਿ ਲੱਖਾਂ ਲੋਕਾਂ ਨੇ ਮੇਰੀ ਵੀਡੀਓ ਵੇਖੀ ਹੈ।
ਹਾਂ। ਅੱਛਾ।
ਹਾਂ।
ਵਿਹਲੇ ਤੂੰ ਤੇ ਵਿਹਲੇ ਲੋਕੀ ਦੇਖਣ ਵਾਲੇ। ਵਿਹਲਿਆਂ ਨੂੰ ਵਿਹਲੇ ਕੰਮ ਟੱਕਰੇ ਆ ਦੇਖੇ।
ਉਹ ਮੰਮੀ, ਤੈਨੂੰ ਨਹੀਂ ਪਤਾ, ਅੱਜ ਕੱਲ੍ਹ ਪਤਾ ਕਿੰਨਾ ਟ੍ਰੈਂਡ ਹੈ YouTube ਤੇ, ਜੇ ਲੱਖਾਂ ਦੇ ਹਿਸਾਬ ਨਾਲ ਵਿਊਜ਼, ਮਤਲਬ ਲੱਖਾਂ ਦੇ ਹਿਸਾਬ ਨਾਲ ਪੈਸੇ ਆਉਣਗੇ ਸਾਡੇ ਘਰੇ।
ਹਾਂ। ਆਣਗੇ ਪੈਸੇ ਤੇਰੇ ਘਰੇ ਲੱਖਾਂ ਦੇ ਹਿਸਾਬ ਨਾਲ, ਸਾਰੀ ਦੁਨੀਆ ਆਹੀ ਕਰੇ ਫਿਰ, ਕੰਮ ਕਰਨ ਦੀ ਤਾਂ ਲੋੜ ਨਹੀਂ।
ਬੀਬੀ, ਤੈਨੂੰ ਬੜਾ ਪਤਾ ਹੈ, ਤੂੰ ਪੁਰਾਣੇ ਜ਼ਮਾਨੇ ਦੀ, ਉਸ ਟਾਈਮ ਤੇ ਨਹੀਂ ਹੁੰਦਾ, ਇਸ ਟਾਈਮ ਤੇ ਹੁੰਦਾ, ਸਾਰਾ ਕੁਝ ਹੁੰਦਾ ਇਸ ਟਾਈਮ ਤੇ।
ਜਾ ਨੀ ਜਾ, ਵੱਡੀ ਨਵੇਂ ਜ਼ਮਾਨੇ ਦੀ। ਤੈਨੂੰ ਪੜ੍ਹਾਇਆ ਲਿਖਾਇਆ, ਲੱਖਾਂ ਰੁਪਈਆ ਲਾਇਆ ਤੇਰੇ ਤੇ ਤੇਰੇ ਪਿਓ ਨੇ ਮਿਹਨਤਾਂ ਕਰ ਕਰਕੇ, ਅਬ ਮੰਜੇ ਤੋੜ ਤੇ ਵਿਊਜ਼ ਲੈ ਤੂੰ। ਪਿਓ ਤੇਰੇ ਨੇ ਇੰਨਾ ਪੈਸਾ ਲਾਇਆ, ਲੱਖਾਂ ਮੂੰਹ ਰੁਪਈਆ ਲਾਇਆ, ਮੇਰੀ ਕੁੜੀ ਉਹ ਜਹਾਜ਼ ਉਡਾਊਗੀ, ਉਹ ਜਿਹੜੀਆਂ ਜਹਾਜ਼ਾਂ ਤੇ ਉਹ ਕੁੜੀਆਂ ਆਂਦੀਆਂ, ਉਹ ਸਾੜੀ ਸੁੜੀ ਲਾ ਕੇ, ਉਹ ਬਣੂਗੀ, ਹੈਂ? ਤੇ ਕੁੜੀ ਮੇਰੀ ਬਣ ਗਈ ਨੱਚਣ ਵਾਲੀ।
ਉਹ ਮੰਮੀ, ਨੱਚਣ ਵਾਲੀ ਕੀ ਹੁੰਦਾ ਆ? ਨੱਚਣ, ਮੈਂ ਕੋਈ ਡਾਂਸ ਵੀਡੀਓ ਬਣਾ ਰਹੀ ਹਾਂ ਉੱਥੇ? ਮੈਂ ਵਧੀਆ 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 ਆਪਣੇ ਸੱਭਿਆਚਾਰ ਨਾਲ ਰਿਲੇਟਡ ਵੀਡੀਓ ਬਣਾਉਂਗੀ।
ਨੀ ਚੱਲ ਨੀ ਤੇ ਚੱਲ ਚੱਲ, ਸੱਭਿਆਚਾਰ ਤੇਰੇ।
ਉਹ ਮੰਮੀ, ਤੂੰ ਮੇਰੀ ਗੱਲ ਤਾਂ ਸੁਣ ਲੈ, ਸੁਣ ਤਾਂ ਲੈ।
ਹਾਂ ਹਾਂ।
ਤੈਨੂੰ ਪਤਾ ਅੱਜ ਦੇ ਸਾਹਮਣੇ ਲੱਖਾਂ ਰੁਪਏ ਕਮਾ ਰਹੇ ਆ ਇੱਥੋਂ। ਅੱਜ ਕੱਲ੍ਹ ਅਫਸਰ ਕੀ ਅਫਸਰ ਜਿਹੜੇ ਲੱਗੇ ਨਾ, ਉਹ ਵੀ ਯੂਟਿਊਬਾਂ ਤੇ ਬੈਠੇ ਨੇ।
ਐ ਕਰ, ਚੱਲ ਲਿਆ ਲਿਆ ਲੱਖ ਰੁਪਈਆ ਲਿਆ, ਜਿਹੜੇ ਲੱਖਾਂ ਤੇਰੇ ਕਮਾ ਲਏ ਤੂੰ।
ਇੱਥੇ ਕੀ ਚੱਲਣ ਡਿਆ ਆ? ਕੋਈ ਗੱਲ ਆ? ਲੱਖਾਂ ਰੁਪਈਏ? ਸਾਡੇ ਸ਼ਰੀਕਾਂ 'ਚ ਲੱਖਾਂ ਰੁਪਈਏ? ਹਾਏ ਓ ਰੱਬਾ, ਜੇ ਇਹਨਾਂ ਦੇ ਲੱਖਾਂ ਰੁਪਈਏ ਆ ਗਏ ਤਾਂ ਅਸੀਂ ਕਿੱਥੇ ਜਾਣਾ? ਚੁੱਕ ਲਾ ਮੈਨੂੰ ਉੱਤੇ ਤੂੰ ਰੱਬਾ। ਸੁਣਾ ਤਾਂ ਸਹੀ ਕੀ ਹੋਣ ਡਿਆ ਆ।
ਵਾਲੇ ਚੱਲ।
ਮਾਂ, ਰੌਲਾ ਨਾ ਪਾ, ਗੁਆਂਢੀਆਂ ਨੂੰ ਪਤਾ ਲੱਗ ਜਾਣਾ ਈ।
ਆਹੋ, ਤੇਰੇ ਘਰੇ ਕੋਹੇ ਨੂਰ ਟੱਪਿਆ ਗਿਆ ਨਾ, ਗੁਆਂਢੀਆਂ ਨੂੰ ਪਤਾ ਲੱਗ ਜਾਣਾ।
ਉਹ ਮਾਤਾ ਯਾਰ, ਇੱਕ ਸੈਕਿੰਡ, ਮੈਨੂੰ ਲੱਗਦਾ ਬਾਹਰ ਕੋਈ ਖੜਾ ਹੈ।
ਹੂੰ।
ਇੱਕ ਸੈਕਿੰਡ, ਮੈਂ ਹੁਣੇ ਆਈ, ਮੈਨੂੰ ਪਤਾ ਹੋਰ ਕੋਈ ਨਹੀਂ ਹੋਣੀ, ਇਹ ਆਪਣੇ ਜਿਹੜੇ ਸ਼ਰੀਕ ਚਾਚੀ ਨੇ ਇਹੀ ਹੋਣੀ। ਤੂੰ ਰੁਕ, ਮੈਂ ਦੇਖ ਕੇ ਆਈ 2 ਮਿੰਟ।
ਮੈਨੂੰ ਪਤਾ ਹੋਰ ਕੋਈ ਨਹੀਂ, ਇਹੀ ਆ ਰਹੀ ਹੋਣੀ। ਲੈ ਚਾਚੀ, ਬਾਹਰੋਂ ਕੀ ਸੁਣਦੀ ਆ? ਅੰਦਰ ਹੀ ਆ ਕੇ ਸੁਣ ਲੈ।
ਨੀ ਦੱਸ, ਮੈਂ ਕੀ ਸੁਣਨਾ ਆ? ਮੈਂ ਤਾਂ ਖੱਟਾ ਲੈਣ ਆਈ ਸੀ।
ਨੀ ਖੱਟਾ ਚਾਚੀ, ਇੱਕ ਤਾਂ ਬੁੱਕ ਚ ਲੈਣ ਆਈ ਆ ਖੱਟਾ?
ਨੀ ਕੀ ਗੱਲ, ਤੁਹਾਡੇ ਘਰ ਕੋਲੀ ਨਹੀਂ? ਮੈਂ ਇੱਥੋਂ ਲੈ ਲੂੰਗੀ ਕੋਲੀ। ਚੱਲ ਪਰੇ ਹੋ।
ਮੈਨੂੰ ਪਤਾ ਜਿਹੜਾ ਤੇਰਾ ਖੱਟੇ ਲੈਣ ਆਈ ਕਿ ਖੱਟੇ ਪਾਣ ਆਈ ਆ ਵਿੱਚ।
ਸਿਆਪਾ। ਕੀ ਗੱਲ ਹੋ ਗਈ ਭੈਣ?
ਨੀ ਕੀ ਦੱਸਾਂ ਤੈਨੂੰ ਭੈਣਾ, ਇਹ ਹੁਣ ਨਵੇਂ ਕੋਈ YouTube ਦੇ ਮਗਰ ਲੱਗੀ ਆ ਇਹ। ਇਹਨੂੰ ਸਮਝਾ, ਇਹਦੇ ਪਿਓ ਨੇ ਪੈਸੇ ਇਹਦੇ ਯੂਟਿਊਬਾਂ ਵਾਸਤੇ ਨਹੀਂ ਲਾਏ, ਇਹਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣ ਨੂੰ ਲਾਏ ਆ।
ਕੋਈ ਗੱਲ
ਤੂੰ ਚਾਚੀ ਆ ਭੈਣ, ਦੇਖ ਮਾਂ ਦੀ ਨਹੀਂ ਮੰਨਦੀਆਂ ਹੁੰਦੀਆਂ ਕੁੜੀਆਂ, ਚਾਚੀ ਸਹੇਲੀਆਂ ਹੁੰਦੀਆਂ, ਤੇ ਚਾਚੀ ਦੀ ਮੰਨ ਲੈਂਦੀ, ਇਹਨੂੰ ਅਕਲ ਦੇ।
ਉਹ ਤੂੰ ਭੈਣ ਜ਼ਿਆਦਾ ਸ਼ਾਂਤੀ ਰੱਖ, ਮੈਂ ਕਰਦੀ ਆਂ ਗੱਲ। ਕਿੱਥੇ ਆ? ਮੈਂ ਕਰਦੀ ਆਂ ਗੱਲ, ਪੁੱਛਦੀ ਆਂ।
ਹਾਂ ਕਰ ਕਰ, ਮੈਂ ਲਿਆਈ ਖੱਟਾ ਕਰ।
ਮੈਂ ਕਰ ਨੀ ਕੁੜੀਏ, ਇਹ ਕੀ ਰੌਲਾ ਪਾਇਆ ਤੂੰ ਘਰ 'ਚ?
ਕਾਹਦਾ ਰੌਲਾ ਚਾਚੀ?
ਇਹ ਕੀ ਮੰਮੀ ਤੇਰੀ ਕਹਿਣ ਡਈ ਆ? ਕਿਹੜੇ ਯੂਟਿਊਬਾਂ ਦੇ ਚੱਕਰਾਂ 'ਚ ਪਈ ਆ? ਚੱਲ ਗਾਂਹ ਹੋ ਥੋੜੀ।
ਆਹ ਕੀ ਰੌਲਾ ਪਾਇਆ ਨਾ ਟੱਬਰ ਨੇ ਰਲ ਕੇ ਪਾ।
ਹਾਂ, ਇਹ ਭੈਣ ਜੀ ਕੀ ਕਹਿ ਰਹੇ ਨੇ ਕਿ ਤੂੰ ਉਹਨਾਂ ਦਾ ਜੀਣਾ ਹਰਾਮ ਕੀਤਾ ਪਿਆ ਯੂਟਿਊਬਾਂ ਦਾ। ਇਹ ਕੀ ਯੂਟਿਊਬ ਦਾ ਚੱਕਰ ਹੈ?
ਉਹ ਨਹੀਂ ਚਾਚੀ, ਕੁਛ ਨਹੀਂ, ਮੰਮੀ ਤਾਂ ਐਵੇਂ ਲੱਗੀ ਰਹਿੰਦੀ ਹੈ।
ਨਹੀਂ ਨਹੀਂ ਨਹੀਂ, ਆ ਲੱਖਾਂ ਦਾ ਕੀ ਰੌਲਾ ਪਾਇਆ ਸੀ?
ਚਾਚੀ ਵੈਸੇ ਸੁਣ ਤੇ ਤੂੰ ਸਾਰਾ ਕੁਝ ਲਿਆ ਵੈਸੇ।
ਲੈ ਮੈਂ ਕੀ ਸੁਣਿਆ? ਮੈਂ ਤਾਂ ਬਸ ਲੱਖਾਂ ਹੀ ਸੁਣਿਆ ਸੀ।
ਚੱਲ ਹੁਣ ਸੁਣ ਹੀ ਲਿਆ ਤੇ ਗੱਲ ਸੁਣ ਮੇਰੀ। ਮੈਂ ਨਾ YouTube ਤੇ ਵੀਡੀਓ ਬਣਾਉਣੀਆਂ ਸਟਾਰਟ ਕੀਤੀਆਂ ਤੇ ਕੱਲ ਮੈਂ ਪਹਿਲੀ ਵੀਡੀਓ ਪਾਈ ਸੀ ਤੇ ਉਹਦੇ ਚ ਮੇਰੇ ਲੱਖਾਂ ਚ ਵਿਊਜ਼ ਆ ਗਏ ਪਹਿਲੀ ਵੀਡੀਓ 'ਚ ਹੀ।
ਹਾਏ, ਲੱਖਾਂ 'ਚ?
ਆਹੋ ਚਾਚੀ, ਤੂੰ ਸਮਝਾ ਮੰਮੀ ਨੂੰ ਜਰਾ।
ਉਹ ਕੀ ਹੁੰਦਾ? ਅੱਛਾ,
ਹੁਣ ਤੈਨੂੰ ਕੀ ਸਮਝਾਵਾਂ ਮੈਂ ਚਾਚੀ, ਤੂੰ ਛੱਡ, ਤੂੰ ਇੰਨਾ ਇੰਨਾ ਸੋਚ ਲੈ ਕਿ ਮੈਂ ਨਾ ਜਲਦੀ ਲੱਖਪਤੀ ਬਣਨ ਵਾਲੀ ਹਾਂ ਬਸ।
ਲੱਖਾਂ ਰੁਪਏ ਲੈ ਲੈਣੇ ਇਹਨੇ। ਹਾਏ ਮੈਂ ਮਰ ਜਾ, ਮੇਰੇ ਹੁੰਦਿਆਂ ਲੱਖਾਂ ਰੁਪਏ ਇਹਨਾਂ ਕੋਲ ਆ ਜਾਣ। ਹੁਣ ਤਾਂ ਮੈਂ ਇਹਨਾਂ ਦੀ ਜ਼ਿੰਦਗੀ 'ਚ ਖੱਟਾ ਪਾਉਂ ਪਾਉਂ।
ਸਮਝ ਗਈ ਹੈ ਚਾਚੀ?
ਹਾਂ ਹਾਂ, ਬਹੁਤ ਸਮਝ ਗਈ ਮੈਂ।
ਤੇ ਹੁਣ ਤੂੰ ਸਮਝਾ ਮੰਮੀ ਨੂੰ ਜਰਾ।
ਮੈਂ ਸਮਝਾਨੀ ਆ ਭੈਣ ਜੀ ਨੂੰ, ਮੈਂ ਕਰਦੀ ਆ ਗੱਲ ਭੈਣ ਜੀ ਨਾਲ।
ਹਾਂ ਹਾਂ, ਕਰੋ ਚਾਚੀ ਗੱਲ ਜਾ ਕੇ, ਮੰਮੀ ਦੇ ਤਾਂ ਕੁਛ ਪੱਲੇ ਹੀ ਨਹੀਂ ਪੈਂਦਾ ਵੈਸੇ ਵੀ।
ਹਾਂ ਭੈਣ।
ਹਾਂਜੀ, ਆ ਗਈਆਂ?
ਹਾਂ ਭੈਣ ਆ ਗਈ।
ਸਮਝਾਇਆ ਹੀ ਉਹਨੂੰ?
ਨਹੀਂ ਭੈਣੇ, ਮੈਂ ਤਾਂ ਬਥੇਰਾ ਉਹਨੂੰ ਸਮਝਾਇਆ, ਪਰ ਨਹੀਂ, ਇਹ ਕਿਤੇ ਚੰਗੇ ਘਰ ਦੀ ਕੁੜੀਆਂ ਦੇ ਕੰਮ ਨਹੀਂ ਆ ਜਿਹੜੇ ਕੰਮ ਆ ਲੱਗੀ ਆ ਕਰਨ।
ਹਾਂ, ਆਹੀ ਤਾਂ ਮੈਂ ਰੋਨੀ ਆ, ਇਹ ਚੰਗੇ ਖਾਨਦਾਨਾਂ ਦੇ ਕੁੜੀਆਂ ਦੇ ਕੰਮ ਨਹੀਂ ਹੈਗੇ YouTube ਇਹ ਸਾਨੂੰ ਨਹੀਂ ਚੰਗੇ ਲੱਗਦੇ।
ਹਾਂ, ਬਿਲਕੁਲ ਸਹੀ ਕਿਹਾ।
ਹੈਂ।
ਹਾਂ, ਬਿਲਕੁਲ ਸਹੀ ਕਿਹਾ ਭੈਣ ਜੀ। ਅੱਜ ਕੱਲ ਦੀਆਂ ਕੁੜੀਆਂ ਨੂੰ ਤੇ ਪਤਾ ਨਹੀਂ ਕੀ ਹੋ ਗਿਆ ਆ, ਇਹ ਯੂਟਿਊਬਾਂ ਦੇ ਮਗਰ ਹੀ ਪਾਗਲ ਹੋਈਆਂ ਫਿਰਦੀਆਂ ਆ।
ਮੈਂ ਕਿਹਾ ਇਹ ਨੱਕ ਵਢਾ ਕੇ ਰਹੂਗੀ, ਇਹ ਕੁੜੀ ਨੱਕ ਵਢਾ ਕੇ ਰਹੂਗੀ, ਇਹ ਨੀ ਸਾਨੂੰ ਜੀਣ ਦਿੰਦੀ।
ਸਹੀ ਗੱਲ ਈ। ਮੈਂ ਤਾਂ ਬੜਾ ਕੁਝ ਦੇਖਦੀ ਯੂਟਿਊਬਾਂ ਤੇ ਕੀ ਹੁੰਦਾ ਆ।
ਇਹ ਹਾਏ ਹਾਏ।
ਇਹ ਕਿ ਕੁੜੀ ਨੂੰ ਵੱਢ ਦੇਣਾ ਮੈਂ, ਇਹਦੇ ਟੋਟੇ ਕਰ ਦੇਣੇ, ਇਹਦੀਆਂ ਟੰਗਾਂ ਭੰਨ ਦੇਣੀਆਂ ਮੈਂ।
ਨਹੀਂ, ਇਹ ਨੀ ਕੁੜੀ ਸਮਝਣ ਵਾਲੀ, ਮੈਂ ਬਥੇਰਾ ਸਮਝਾ ਕੇ ਆਈ ਆ, ਇਹ ਨਹੀਂ ਸਮਝਦੀ।
ਇਹਦੇ ਭਰਾਵਾਂ ਤੋਂ ਇਹਦੇ ਟੋਟੇ ਕਰਾਊਂ ਮੈਂ।
ਹਾਂ।
ਨੀ ਚਾਚੀ, ਤੂੰ ਮੰਮੀ ਨੂੰ ਸਮਝਾਉਣ ਆਈ ਸੀ ਕਿ ਆ ਹੋਰ ਅੱਗ ਲਾਣ ਆਈ ਸੀ, ਬਲਦੀ ਤੇ ਤੇਲ ਪਾਣ ਆਈ ਸੀ ਇੱਥੇ?
ਨਹੀਂ, ਚੁੱਪ ਕਰ ਨੀ, ਉਹ ਕੀ ਅੱਗ ਪਾਉਂਦੀ ਆ?
ਉਹ ਮੰਮੀ, ਤੈਨੂੰ ਨਹੀਂ ਪਤਾ, ਇਹ ਸ਼ਰੀਕ ਆ।
ਤੈਨੂੰ ਹੀ ਸਾਰਾ ਕੁਝ ਪਤਾ।
ਤੇ ਸਹੀ ਕਹਿ ਰਹੇ ਆ ਭੈਣ ਜੀ, ਭੈਣ ਜੀ ਸਹੀ ਕਹਿ ਰਹੇ ਆ, ਇਹ ਚੰਗਾ ਲੱਗਿਆ।
ਤੂੰ ਚਾਚੀ ਚੁੱਪ ਕਰ।
ਹਾਂ।
ਤੈਨੂੰ ਬੜਾ ਪਤਾ ਹੈ, ਇਹ ਜਾਣ ਕੇ ਮੰਮੀ ਕਹਿੰਦੀ ਹੈ ਤਾਂ ਕਿ ਆਪਾਂ ਤਰੱਕੀ ਨਾ ਕਰ ਲਈਏ, ਪੈਸੇ ਨਾ ਆ ਜਾਣ।
ਹਾਂ। ਆਹੋ। ਆਹੋ, ਤੂੰ ਲੜਾ ਸਾਨੂੰ, ਅਸੀਂ ਸਾਰੀ ਉਮਰ ਨਹੀਂ ਲੜੀਆਂ, ਤੂੰ ਅੱਜ ਆ ਗਈ ਸਾਡੇ ਚ ਸਿਆਣੀ।
ਹਾਂ।
ਤੇਰੀ ਮੈਂ ਆ ਕਿ ਚਾਚੀ ਆ ਤੇਰੀ?
ਨਾ ਪਹਿਲਾਂ ਉਹ ਆ, ਤੂੰ ਬਾਅਦ ਚ ਆਈ ਆ। ਬਹਿ ਆਰਾਮ ਨਾਲ।
ਮੈਨੂੰ ਪਤਾ ਮੈਨੂੰ ਪਤਾ ਸੀ ਚਾਚੀ, ਤੂੰ ਅੱਗ ਹੀ ਲਾਣੀ ਹੈ, ਤੂੰ ਨਹੀਂ ਕਦੇ ਚੰਗਾ ਭਾਲਿਆ ਕਿਸੇ ਦਾ।
ਚੱਲ ਨੀ ਚੱਲ, ਬਸ ਕਰ, ਮੈਂ ਸਹੀ ਗੱਲ ਹੀ ਕਹਿ ਰਹੀ ਆ, ਭੈਣ ਜੀ ਸਹੀ ਕਹਿ ਰਹੇ ਆ। ਸਾਡੇ ਘਰ ਦੀਆਂ ਕੁੜੀਆਂ ਇਹ ਕੰਮ ਨਹੀਂ ਕਰਨਗੀਆਂ।
ਮੈਂ ਵੀਡੀਓ ਬਣਾਉ, ਮੈਂ ਵੀਡੀਓ ਬਣਾਉ,
ਤੂੰ ਬਣਾ ਬਣਾ ਬਣਾ, ਤੈਨੂੰ ਡੱਕਰੇ ਕਰਕੇ ਨਾ ਤੈਨੂੰ ਮੈਂ ਸੁੱਟਿਆ।
ਨਹੀਂ, ਵੀਡੀਓ ਨਹੀਂ ਬਣੀ।
ਤੂੰ ਨਾ ਤੈਨੂੰ ਮੈਂ ਵਿਆਹ ਕੇ ਉਹਨਾਂ ਕੰਜਰਾਂ ਦੇ ਘਰੇ ਚਲੀ ਜਾ, ਉਹ ਕੰਜਰਾਂ ਦੇ ਘਰੇ ਉਹ ਕੰਜਰ ਲੱਭ ਲਈ ਤੇ
ਮੈਂ ਬਣਾਉ।
ਹਾਂ।
ਉਹਨਾਂ ਉੱਥੇ ਜਾ ਕੇ ਜੋ ਮਰਜ਼ੀ ਨਾਚ ਨਚਾਈ, ਇੱਥੇ ਨਹੀਂ ਹੋਣਾ ਇਹ।
ਮੈਂ ਅੱਜ ਡੈਡੀ ਨਾਲ ਗੱਲ ਕਰਕੇ ਨਾ ਮੈਂ ਵੀਡੀਓ ਬਣਾਉ।
ਤੂੰ ਡੈਡੀ ਦੇ ਡੈਡੀ ਨਾਲ ਗੱਲ ਕਰ ਲਾ, ਮੈਂ ਵੇਖਦੀ ਕਿੱਦਾਂ ਤੂੰ ਬਣਾਨੀ ਵੀਡੀਓ।
ਇਹ ਸਾਰਾ ਚਾਚੀ ਤੇਰਾ ਹੀ ਸਿਆਪਾ।
ਤੇਰਾ ਹੀ ਸਿਆਪਾ ਸਾਰਾ। ਮੈਂ ਬਣਾਉ ਵੀਡੀਓ, ਤੂੰ ਕਰ ਲੈ ਜੋ।
ਵੀਡੀਓ ਮੈਂ ਬਣਾਣੀ ਹੈ ਵੀਡੀਓ, ਮੈਂ ਲੱਖਾਂ ਦੇ ਵਿਊਜ਼ ਆਏ ਮੇਰੇ, ਮੈਂ ਬਣਾਣੀ ਹੈ ਵੀਡੀਓ, ਬਣਾਣੀ ਹੈ ਵੀਡੀਓ।
ਨੀ ਨੀ ਕਿਹੜੇ ਤੇਰੇ ਲੱਖਾਂ ਦੇ, ਉੱਧਰ ਵੇਖ, ਉਹ ਸੂਰਜ ਚੜਿਆ ਆ ਸਿਰ ਤੇ, ਤੇਰੇ ਲੱਖਾਂ। ਚੱਲ ਉੱਠ ਕੇ ਤੇ ਮੱਝਾਂ ਨੂੰ ਪਾ ਪੱਠੇ ਪੁੱਠੇ, ਚੱਲ ਤੈਨੂੰ ਲੱਖਾਂ ਦੇਵਾਂ ਉੱਥੋਂ, ਚੱਲ ਖੜੀ ਹੋ।
ਚਾਚੀ ਕਿੱਥੇ ਗਈ?
ਚਾਚੀ ਆਪਦੇ ਘਰ, ਹੋਰ ਚਾਚੀ ਕਿੱਥੇ ਹੋਣੀ ਆ ਸਵੇਰੇ ਸਵੇਰੇ ਤੜਕੇ। ਚੱਲ ਉੱਠ, ਕੰਮ ਕਰ, ਲੱਖਾਂ ਦੀ ਲੱਗਦੀ। ਆ ਜਾ ਛੇਤੀ।
ਮੈਂ ਸੁਪਨਾ ਵੇਖਦੀ ਪਈ ਸੀ।
ਹਾਏ, ਮੇਰੇ ਲੱਖਾਂ ਰੁਪਈਏ, ਮੇਰੇ ਲੱਖਾਂ ਵਿਊਜ਼, ਮੇਰੇ ਸਬਸਕ੍ਰਾਈਬਰ ਕਿੱਥੇ ਗਏ?
ਹਾਏ ਵੇ ਰੱਬਾ।